ਨਹੀਂ ਤਾਂ ਆਉਣਾ ਹੀ ਹੋਣਾ। ਪਾਤਸ਼ਾਹ ਕਹਿੰਦੇ ਮਾਇਆ ਹੋਈ ਨਾਗਣੀ ਜਗ ਧਰਈ ਲਪਟਾਏ, ਜੋ ਇਸ ਕੀ ਸੇਵਾ ਕਰੇ ਫਿਰ ਤਿਸ ਹੀ ਕੋ ਖਾਏ। ਖਾਂਦੀ ਹੈ ਨਾ ਮਾਇਆ। ਹੁਣ ਇਹ ਮਾਇਆ ਧਾਰੀ ਜੋ ਬੰਦਾ ਹੈ, ਪਾਤਸ਼ਾਹ ਕਹਿੰਦੇ ਮਾਇਆ ਧਾਰੀ ਅਤ ਅੰਨਾ ਬੋਲਾ। ਇਹ ਅੰਨਾ ਵੀ ਹੈ ਤੇ ਬੋਲਾ ਵੀ ਹੈ, ਸੱਚ ਨੂੰ ਸੁਣਦਾ ਨਹੀਂ ਹੈ, ਸੱਚਾਈ ਇਸ ਨੂੰ ਦਿਖਦੀ ਨਹੀਂ ਹੈ। ਸ਼ਬਦ ਨਾ ਸੁਣੀ ਪਾਉ, ਕਹਿੰਦੇ ਕਰਦ ਕੀ ਹੈ, ਸ਼ਬਦ ਸੁਣਦਾ ਨਹੀਂ ਤੇ ਬੋਲਦਾ ਕੀ ਹੈ, ਰੋਲ ਕਚੋਲਾ। ਕਹਿੰਦੇ ਇਹ ਤਾਂ ਆਵਾ ਤਾਵਾ ਤਾਂ ਬੋਲਦਾ, ਇਹਨੂੰ ਪਤਾ ਹੀ ਕੁਛ ਨਹੀਂ ਹੈ। ਮਾਇਆ ਗਰੀਬ ਹੁੰਦਾ ਨਾ ਹਮੇਸ਼ਾ ਜੀ ਜੀ ਕਰੂਗਾ, ਚਾਰ ਪੈਸੇ ਨੇ, ਓਏ ਤੂੰ ਤੈਨੂੰ ਆ ਭਾਸ਼ਾ ਹੁੰਦੀ ਇਹਨਾਂ ਦੀ, ਪੈਸਾ ਬਈ ਤਮੀਜ਼ ਭੁੱਲ ਜਾਂਦਾ ਬੰਦਾ। ਹੁਣ ਉਸ ਤਰ੍ਹਾਂ ਭਾਈ ਸਾਹੂਕਾਰ ਸੀ ਭਾਈ ਪੱਟੀ ਦਾ ਸੇਠ, ਉਹ ਵੀ ਭੁੱਲ ਗਿਆ। ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਪਰਮਾਤਮਾ ਜੋ ਕਰ ਸਕਦਾ ਹੈ ਉਹਦਾ ਤਾਂ ਭਾਈ ਇੱਕ ਇਸ਼ਾਰਾ, ਹਰਨ ਭਰਨ ਜਾਂ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੇ ਹੋਰ। ਹੁਣ ਜਿਹਦੇ ਇੱਕ ਇਸ਼ਾਰੇ ਦੇ ਨਾਲ ਦੁਨੀਆ ਢਹਿ ਜਾਂਦੀ ਹੈ, ਬਣ ਜਾਂਦੀ ਹੈ, ਉਹ ਕੀ ਨਹੀਂ ਕਰ ਸਕਦਾ ਵੀ, ਉਹ ਸਭ ਕੁਝ ਕਰ ਦਿੰਦਾ ਹੈ। ਉਹਦੇ ਵਿੱਚ ਸਮਰੱਥਾ ਹੈ, ਪਾਵਰ ਹੈ, ਤਾਕਤ ਹੈ। ਉਹ ਤਾਂ ਅੱਖ ਮੀਚੇ ਸੰਸਾਰ ਖਤਮ, ਅੱਖ ਖੋਲੇ ਸੰਸਾਰ ਬਣ ਜਾਂਦਾ। ਉੱਥੇ ਕਿਤੇ ਮਿਸਤਰੀ ਥੋੜ੍ਹੀ ਹੁੰਦੀ। ਇਹ ਪਰਮਾਤਮਾ ਦੀ ਸ਼ਕਤੀਆਂ ਪਰਮਾਤਮਾ ਹੀ ਦਿਖਾਉਂਦਾ। ਹੁਣ ਉਹਨੂੰ ਕੀ ਪਤਾ ਸੀ ਭਾਈ ਕਿ ਇਹ ਆਪਣੇ ਧਰਮ ਤੇ ਚੱਲ ਰਹੀ ਹੈ, ਸਹੀ ਧਰਮ ਕਰ ਰਹੀ ਹੈ। ਇਸ ਕਰਕੇ ਕਹਿੰਦੇ ਭਾਈ ਹਰ ਇੱਕ ਇਨਸਾਨ ਆਪਣੇ ਬਾਰੇ ਸੋਚੋ ਕਿ ਮੈਂ ਕਿਸ ਮਾਰਗ ਤੇ ਚੱਲਦਾ, ਮੈਂ ਬੁਰਾਈ ਤੋਂ ਬਚਾਂ। ਜੀਓ ਢਿੱਡਾ ਜੀ ਤੈਨੂੰ ਕਿਸੇ ਨਾ ਕੀ, ਆਪੇ ਖਾ ਆਪੇ ਪੀ। ਆਪਾਂ ਦੂਸਰਿਆਂ ਦੇ ਔਗਣ ਦੇਖਦੇ ਦੇਖਦੇ ਆਪਣੇ ਚ ਔਗਣਾਂ ਦਾ ਖਜ਼ਾਨਾ ਭਰ ਲੈਂਦੇ ਆ। ਆਪਣੇ ਜੋ ਅੰਦਰ ਭਾਂਡਾ ਨਾ ਔਗਣਾਂ ਵਾਲਾ, ਦੂਸਰੇ ਦੇ ਗੁਣਾਂ ਨੂੰ ਆਪਣੇ ਅੰਦਰ ਖਿੱਚੋ ਕਿ ਦੂਸਰੇ ਦੇ ਜਿੰਨੇ ਵੀ ਗੁਣ ਨੇ ਉਹ ਲੈਣ ਦੀ ਕੋਸ਼ਿਸ਼ ਕਰੋ। ਗੁਲਾਬ ਦਾ ਫੁੱਲ ਹੈ, ਕੰਡਿਆਂ ਨਾਲ ਭਰਿਆ ਹੋਇਆ ਹੈ ਨਾ, ਪਰ ਆਪਾਂ ਤਾਂ ਉਹਦੀ ਜੋ ਫੁੱਲ ਆ ਉਹ ਤੋੜੀ ਦੇ ਹੈ, ਉਹ ਤਾਂ ਅਸੀਂ ਕੰਮ ਲੈਂਦੇ ਹਾਂ, ਦਵਾਈਆਂ ਬਣਦੇ ਆ, ਇਤਰ ਬਣਦੇ ਆ, ਕਿੰਨਾ ਕੁਛ ਬਣਦਾ ਹੈ। ਸੋਚੀਏ ਵੀ ਤਾਂ ਕੰਡੇ ਹੈ, ਜੇ ਕੰਡੇ ਤੋੜੇਂਗੇ ਤਾਂ ਹੱਥ ਤੇਰੇ ਹੀ ਛਿੱਲੇ ਜਾਣੇ ਆ, ਨੁਕਸਾਨ ਤੇਰਾ ਹੀ ਹੋਣਾ। ਗੁਣ ਅਵਗੁਣ ਸਭ ਵਿਖੇ ਇਨ ਬਿਨ ਜੰਤ ਨ ਕੋਈ, ਮਿਰਦ ਸੁਗੰਧ ਸੁੰਦਰ ਪਰ ਕੰਟਕ ਵੀ ਹੋਏ। ਸ਼ਾਸਤਰ ਦੇ ਕਰਤਾ ਨੇ ਬੜਾ ਸੋਹਣਾ ਗਿਆਨ ਦਿੱਤਾ ਹੈ। ਕਹਿੰਦੇ ਸੰਸਾਰ ਵਿੱਚ ਹਰ ਇੱਕ ਵਿੱਚ ਗੁਣ ਵੀ ਨੇ ਤੇ ਔਗਣ ਵੀ ਹੈ। ਰਾਵਣ ਦਾ ਇੱਕ ਔਗਣ ਸੀ ਤੇ ਮਾਤਾ ਸੀਤਾ ਜੀ ਨੂੰ ਲੈ ਗਿਆ ਚੱਕ ਕੇ, ਪਰ ਜਿੰਨੇ ਗੁਣ ਉਹਦੇ ਸੀ ਉਹਨੇ ਗੁਣਾਂ ਵਾਲਾ ਕੋਈ ਅੱਜ ਤੱਕ ਹੋਇਆ ਹੀ ਨਹੀਂ ਦੂਸਰਾ ਕੋਈ।
ਕਿ ਇੰਨਾ ਧਰਮ ਦਾ ਗਿਆਨ ਉਸ ਨੂੰ ਕਿ ਖੁਦ ਸ਼ਿਵਜੀ ਭਗਵਾਨ ਨੇ, ਉਹ ਐਡਾ ਵੱਡਾ ਗਿਆਨਵਾਨ ਸੀ, ਸ਼ਿਵਜੀ ਭਗਵਾਨ ਨੇ ਪਾਰਵਤੀ ਮਾਤਾ ਦੇ ਕਹਿਣ ਤੇ ਜਦੋਂ ਕਹਿੰਦੇ ਲੰਕਾ ਸ਼ਹਿਰ ਵਸਾਇਆ ਸੀ ਨਾ, ਇਹ ਪਹਿਲੀ ਵਾਰ ਜਦੋਂ ਬਣੀ ਸੀ ਲੰਕਾ ਨਾ, ਇਹ ਮਾਤਾ ਪਾਰਵਤੀ ਕਰਕੇ ਬਣੀ ਸੀ। ਉਹਨੇ ਜ਼ੋਰ ਲਾਇਆ ਸੀ ਆਪਣੇ ਪਤੀ ਨੂੰ, ਕਹਿੰਦੇ ਪਤੀ ਜੀ ਲੋਕਾਂ ਨੂੰ ਤਾਂ ਇੰਨਾ ਕੁਛ ਕਰਦੇ ਰਹਿੰਦੇ ਹੋ, ਇੰਨੇ ਵਰ ਦਿੰਦੇ ਹੋ, ਇੰਨੇ ਮਹਿਲ ਉਸਾਰੇ ਪਏ ਲੋਕਾਂ ਨੇ ਤੁਹਾਡਾ ਨਾਂ ਲੈ ਲੈ ਕੇ, ਮੈਂ ਇੱਥੇ ਬੈਠੀ ਹਾਂ ਮੜੀਆਂ ਮਸਾਣੇ। ਕਹਿੰਦੇ ਭਗਵਾਨ ਨੇ ਆਪਣੇ ਵਾਹਿਗੁਰੂ ਨੇ ਕਰਮਾਂ 'ਚ ਇਹੀ ਲਿਖਿਆ, ਆਪਾਂ ਇੱਥੇ ਹੀ ਬਹਿਣਾ ਵਾ, ਆਪਾਂ ਨੂੰ ਅਧਿਕਾਰ ਨਹੀਂ ਹੈ, ਆਪਣੇ ਕਰਮਾਂ 'ਚ ਹੀ ਲਿਖਿਆ ਨਹੀਂ ਕਿਤੇ, ਸਾਡੀ ਜਗ੍ਹਾ ਇਹੀ ਹੈ। ਪਰ ਕਹਿੰਦੇ ਹੁੰਦੇ ਆ ਵੀ ਕਹਿੰਦੇ ਬਾਲ ਹਠ, ਰਾਜ ਹਠ, ਜੋਗ ਹਠ, ਇਸਤਰੀ ਹਠ, ਇਹ ਚਾਰ ਹਠ ਹੁੰਦੇ ਆ। ਹਠ ਭਾਵ ਜਿੱਦ, ਕਿ ਮੈਂ ਤਾਂ ਵੀ ਕੰਮ ਕਰਨਾ ਹੀ ਕਰਨਾ, ਭਾਵੇਂ ਬੱਚਾ ਹੋਵੇ, ਬੱਚਾ ਜਿਹੜੀ ਚੀਜ਼ ਤੇ ਜਿੱਦ ਪੈ ਜਾਂਦਾ ਨਾ, ਭਾਵੇਂ ਛੋਟਾ ਹੋਵੇ ਵੱਡਾ ਹੋਵੇ, ਫਿਰ ਉਹ ਕਰਕੇ ਹੀ ਰੱਖਦਾ ਵੀ ਮਾਤਾ ਪਿਤਾ ਨੂੰ ਕਰੋ ਕਰੋ, ਨਹੀਂ ਰੋਣੋਂ ਨਹੀਂ ਹਟਦਾ। ਫਿਰ ਮਾਤਾ ਪਿਤਾ ਨੂੰ ਵੀ ਕੁਛ ਨਾ ਕੁਛ ਭਾਈ ਹੀਲਾ ਵਸੀਲਾ ਕਰਨਾ ਪੈਂਦਾ ਵਾ ਨਾ। ਤੇ ਦੂਸਰੇ ਹੋ ਗਏ ਸਾਧੂ ਮਹਾਤਮਾ, ਰੱਬ ਦੇ ਪਿਆਰੇ, ਇਹਨਾਂ ਦਾ ਹੱਠ ਵੀ ਨਹੀਂ ਕੋਈ ਤੋੜ ਸਕਦਾ ਕਿ ਦੁਨੀਆ 'ਚ ਕੋਈ ਤਾਕਤ ਹੀ ਨਹੀਂ ਕਿ ਇਹਨਾਂ ਦੇ ਹੱਠ ਨੂੰ ਕੋਈ ਤੋੜ ਸਕੇ। ਧਰਮੀਆਂ ਦਾ ਹੱਠ ਹੀ ਸੀ ਕਿ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮਹਾਰਾਜ ਦੇ ਚਰਨਾਂ ਨੂੰ ਨਹੀਂ ਛੱਡਣਾ। ਜਾਨਾਂ ਵਾਰ ਦਿੱਤੀਆਂ, ਸਾਰਾ ਇਤਿਹਾਸ ਸਰਵਣ ਕੀਤਾ ਨਾ ਆਪ ਜੀ ਨੇ, ਪਰ ਆਪਣੀ ਜਿੱਦ ਨਹੀਂ ਛੱਡੀ, ਗੁਰੂ ਪਾਤਸ਼ਾਹ ਦੇ ਚਰਨਾਂ ਨਾਲੋਂ ਆਪਣਾ ਧਿਆਨ ਨਹੀਂ ਛੱਡਿਆ, ਸਾਰਾ ਇਤਿਹਾਸ ਸਰਵਣ ਕੀਤਾ। ਕੀ ਵਿਖਿਆਨ ਕਰੀਏ ਉਹਨੂੰ ਹੋਰ ਬਈ। ਹੁਣ ਅੱਗੇ ਆ ਜਾਂਦੀ ਹੈ ਰਾਜ ਹੱਠ। ਬਾਲ ਹੱਠ ਸੁਣ ਲਿਆ, ਜੋਗ ਹੱਠ ਸੁਣ ਲਿਆ, ਇੱਕ ਹੁੰਦਾ ਰਾਜੇ ਦਾ ਹੱਠ, ਕਿ ਰਾਜੇ ਵਿੱਚ ਵੀ ਇਹ ਜਿੱਦ ਹੁੰਦੀ ਹੈ, ਭਾਵੇਂ ਉਹ ਤਾਂ ਸਾਰਾ ਦੇਸ਼ ਤਬਾਹ ਹੋ ਜਾਵੇ। ਜਿਵੇਂ ਦੁਰਯੋਧਨ ਦੇ ਵਿੱਚ ਵੀ ਹੱਠ ਸੀ, ਜੇ ਹੁਣ ਕਹਿੰਦੇ ਉਹ ਪਾਂਡਵਾਂ ਨੇ ਪੰਜ ਪਿੰਡ ਮੰਗੇ ਸੀ, ਗਾਂ ਮੰਗੇ ਸੀ, ਜੇ ਉਹ ਦੇ ਦਿੰਦਾ ਜੰਗ ਹੀ ਨਾ ਹੁੰਦੀ। ਪਰ ਉਹ ਪੰਜ ਪਿੰਡ ਤਾਂ ਉਹਨੇ ਕੀ ਦੇਣੇ ਸੀ, ਆਪਣਾ ਸਾਰਾ ਕੁਝ ਹੀ ਗਵਾ ਦਿੱਤਾ। ਕਹਿੰਦੇ ਆਪਣੇ ਜਿੰਨੇ ਸੌ ਭਰਾ ਸੀ ਉਹਦੇ ਸਾਰੇ ਉਹ ਮਰ ਗਏ, ਕਿੱਡੇ ਕਿੱਡੇ ਯੋਧੇ ਸੂਰਮੇ ਮਰ ਗਏ। ਇੱਕ ਰਾਜੇ ਦੇ ਹੱਠ ਕਰਕੇ ਇਹ ਸਾਰਾ ਕੁਝ ਹੋਇਆ, ਤਬਾਹ ਹੋਇਆ। ਕਿ ਰਾਜੇ ਦਾ ਹੱਠ ਵੀ ਬੜਾ ਭਿਆਨਕ ਹੁੰਦਾ ਵਾ, ਉਹ ਜੋ ਠਾਣ ਲੈਂਦਾ ਉਹੀ ਕਰਕੇ ਰੱਖਦਾ। ਤੇ ਹੁਣ ਚੌਥਾ ਹੱਠ ਆ ਜਿਹੜਾ, ਇਹਨੂੰ ਕਹਿੰਦੇ ਇਸਤਰੀ ਹੱਠ। ਇਹ ਇਸਤਰੀ ਦੀ ਜਿੱਦ, ਉਹ ਵੀ ਭਾਵਾ ਜਦੋਂ ਜਿੱਦੀ ਬਣ ਜਾਂਦੀ ਹੈ ਨਾ, ਫਿਰ ਤਾਂ ਭਾਵੇਂ ਹਿਮਾਲਿਆ ਤੇ ਭਾਵੇਂ ਜੜੀ ਬੂਟੀ ਪੱਟ ਕੇ ਲਿਆਉਣੀ ਪਵੇ, ਉਹ ਵੀ ਕਹੂਗੀ ਲਿਆ ਕੇ ਦੇ।
ਕਿ ਉਹਨੇ ਵੀ ਉਹੀ ਕੁਛ ਕਰਨਾ ਉਸ ਤਰ੍ਹਾਂ। ਭਾਈ ਮਾਤਾ ਪਾਰਵਤੀ ਕਹਿੰਦੀ ਨਹੀਂ ਬਣਾਓ। ਉਹ ਕਹਿੰਦੇ ਭਗਵਾਨ ਨੇ ਆਪਣੇ ਕਰਮਾਂ 'ਚ ਨਹੀਂ, ਆਪਾਂ ਨੂੰ ਨਹੀਂ ਮਿਲਣੀ ਇਹ। ਚਲੋ ਬਣਵਾਤੀ, ਵਿਸ਼ਵਕਰਮਾ ਜੀ ਤੋਂ ਬਣਵਾਤੀ ਕਹਿ ਕੇ ਉਹਨਾਂ ਨੇ ਬਣਾਤੀ। ਤੇ ਕਹਿੰਦੇ ਹੁਣ ਇਹਨੂੰ ਗ੍ਰਹਿ ਪ੍ਰਵੇਸ਼ ਵੀ ਕਰਨਾ, ਆਪਾਂ ਵੀ ਕਰਾਉਂਦੇ ਆ ਕਿ ਪਹਿਲਾਂ ਮਹਾਰਾਜ ਦੇ ਚਰਨ ਪੈਣ। ਤੇ ਹੁਣ ਉਸ ਲੰਕਾ ਨੂੰ ਬਣਾਇਆ ਤੇ ਸ਼ਿਵ ਜੀ ਕਹਿੰਦੇ ਕੋਈ ਐਸਾ ਮਹਾਨ ਸ਼ਖਸ ਚਾਹੀਦਾ ਕਿ ਜਿਹਦੇ ਵਿੱਚ ਸਾਰੇ ਉਹ ਗੁਣ ਹੋਣ ਜਿਹੜਾ ਸਭ ਤੋਂ ਉੱਤਮ ਹੋਵੇ। ਤੇ ਜਦੋਂ ਉੱਤਮ ਲੱਭਿਆ ਨਾ, ਤੇ ਖੁਦ ਤੇ ਨਿਗਾਹ ਰਾਵਣ ਤੇ ਗਈ ਕਿ ਇਹਦੇ ਨਾਲੋਂ ਉੱਤਮ ਕੋਈ ਨਹੀਂ ਹੈ। ਹੁਣ ਲੰਕਾ ਬਣੀ ਪਾਰਵਤੀ ਮਾਤਾ ਦੇ ਕਹਿਣ ਤੇ, ਸ਼ਿਵ ਜੀ ਨੇ ਭਗਵਾਨ ਵਿਸ਼ਵਕਰਮਾ ਜੀ ਨੂੰ ਕਹਿ ਕੇ ਬਣਾਈ। ਪਰ ਮਾਲਕ ਫਿਰ ਪਤਾ ਕੌਣ ਬਣ ਗਿਆ? ਰਾਵਣ ਕਿਵੇਂ ਬਣਿਆ? ਰਾਵਣ ਦਿਮਾਗ ਦਾ ਚਤੁਰ ਬਹੁਤ ਸੀ, ਪੜ੍ਹਿਆ ਬਹੁਤ ਸੀ, ਤਾਕਤਵਰ ਸੀ, ਸੁੰਦਰ ਬਹੁਤ ਸੀ, ਬਹੁਤ ਕੁਝ ਗੁਣ ਸੀ ਭਾਈ ਉਹਦੇ। ਹੁਣ ਜਦੋਂ ਉਹਨਾਂ ਨੇ ਗ੍ਰਹਿ ਪ੍ਰਵੇਸ਼ ਦੀ ਅਰਦਾਸ ਬੇਨਤੀ ਕਰਨੀ ਸੀ, ਕਹਿੰਦੇ ਮੇਰੀ ਦੱਖਣਾ। ਕਹਿੰਦੇ ਭਾਈ ਜੋ ਮੰਗੇਗਾ ਦੇ ਦਾਂਗੇ। ਕਹਿੰਦੇ ਪਹਿਲਾਂ ਪ੍ਰਣ ਕਰੋ। ਹੁਣ ਸ਼ਿਵ ਜੀ ਨੂੰ ਤਾਂ ਪਤਾ ਸੀ ਵੀ ਇਹਨੇ ਕੀ ਕਹਿਣਾ ਕੀ ਹੈ, ਵੀ ਜੋ ਸਾਡੇ ਵਾਹਿਗੁਰੂ ਨੇ ਕਰਮਾਂ 'ਚ ਲਿਖਿਆ ਸਾਨੂੰ ਲਿਖਣਾ। ਬਿਨ ਕਰਮਾਂ ਕਿਛ ਪਾਈਏ ਨਾਹੀ ਜੇ ਬਹੁ ਤੇਰਾ ਧਾਵੇ। ਬਿਨਾਂ ਕਰਮਾਂ ਤੋਂ ਕਿਸੇ ਨੂੰ ਕੁਝ ਨਹੀਂ ਮਿਲਣਾ। ਜਿੱਥੇ ਮਰਜ਼ੀ ਘੁੰਮ ਲੈ, ਜੋ ਮਰਜ਼ੀ ਅਰਦਾਸਾਂ ਬੇਨਤੀ, ਇੱਥੇ ਜੋ ਕੁਝ ਮਰਜ਼ੀ ਕਰ ਲੈ, ਜੋ ਕੁਝ ਮਿਲਣਾ ਤੇਰੇ ਕਰਮਾਂ ਦਾ ਤੈਨੂੰ ਮਿਲਣਾ। ਪਾਤਸ਼ਾਹ ਜੀ ਫਰਮਾਨ ਕਰਦੇ ਆ, ਬਿਨ ਕਰਮਾਂ ਕਿਛ ਪਾਈਏ ਨਾਹੀ ਜੇ ਬੇਤਾਰਾ ਧਾਵੇ। ਜੇ ਤੂੰ ਬਹੁਤਾ ਵੀ ਚਾਹੁੰਦਾ ਨਾ, ਉਪਰਾਲੇ ਕਰਦਾ ਕਿ ਮੈਂ ਧਾਗੇ ਬੰਨ੍ਹ ਲਾਂ, ਤਵੀਤ ਬੰਨ੍ਹ ਲਾਂ, ਮੈਂ ਦੁੱਧ ਚੜਾਵਾਂ ਮਟੀਆਂ ਤੇ ਜਾ ਕੇ, ਮੈਂ ਆਹ ਕਰਦਾ ਉਹ ਕਰਦਾ, ਮਿਲਣਾ ਫਿਰ ਵੀ ਉਹੀ ਹੈ ਜੋ ਤੇਰੇ ਨਸੀਬ ਵਿੱਚ ਹੈ, ਕਿ ਜੋ ਤੇਰੇ ਕਰਮਾਂ ਦੇ ਵਿੱਚ ਹੈ, ਮਿਲਣਾ ਤੈਨੂੰ ਉਹੀ ਹੈ। ਬਿਨਾਂ ਭਾਗਾਂ ਤੋਂ ਤਾਂ ਭਾਈ ਸਤ ਸੰਗਤ ਨਹੀਂ ਮਿਲਦੀ, ਬਿਨ ਭਾਗਾਂ ਸਤ ਸੰਗ ਨਾ ਲੱਭੇ। ਤੇ ਭਾਈ ਦੁਨਿਆਵੀ ਪਦਾਰਥ ਕਿੱਥੋਂ ਲੱਭਣੇ ਆ, ਦੁਨਿਆਵੀ ਸੁੱਖ ਕਿੱਥੋਂ ਲੱਭਣੇ ਆ? ਕੋਈ ਸੁੱਖ ਨਹੀਂ ਮਿਲਦਾ। ਕਹਿੰਦੇ ਠੀਕ ਹੈ ਜੀ ਭਾਈ, ਪ੍ਰਣ ਕਰ ਲੈਣੇ ਜਿਵੇਂ ਤੂੰ ਕਹਿਣਾ ਵਾ। ਅਰਦਾਸ ਕੀਤੀ, ਸਭ ਕੁਝ ਕੀਤਾ, ਜੋ ਵੀ ਪਾਠ ਪੂਜਾ ਕਰਨਾ ਸੀ ਕੀਤਾ। ਜਦੋਂ ਅੰਦਰ ਜਾਣ ਲੱਗੇ ਕਹਿੰਦੇ ਰੁਕੋ ਜੀ ਪਹਿਲਾਂ। ਕਹਿੰਦੇ ਪਹਿਲਾਂ ਮੇਰੀ ਦਕਸ਼ਣਾ ਦਿਓ, ਤੁਸੀਂ ਮੇਰੇ ਨਾਲ ਬਚਨ ਕੀਤਾ ਜੋ ਮੰਗੇ ਦਵਾਂਗੇ। ਹਾਂ ਹਾਂ ਭਾਈ ਜ਼ਰੂਰ ਮੰਗੋ, ਕਿ ਤੁਹਾਡੀ ਇੱਛਾ ਕੀ ਹੈ, ਦੇ ਦਿੰਦੇ ਆ ਭਾਈ, ਫਿਰ ਅਸੀਂ ਘਰੇ ਪ੍ਰਵੇਸ਼ ਕਰਾਂਗੇ। ਕਹਿੰਦੇ ਬਸ ਦੇਣਾ ਕੀ ਹੈ, ਆ ਜਿਹਦੀ ਗ੍ਰਹਿ ਪ੍ਰਵੇਸ਼ ਦੀ ਮੇਰੇ ਤੋਂ ਤੁਸੀਂ ਅਰਦਾਸ ਬੇਨਤੀ ਪਾਠ ਪੂਜਾ ਕਰਾਈ ਹੈ, ਇਹੀ ਮੈਨੂੰ ਦੇ ਦਿਓ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਇਹੀ ਦੇ ਦਿਓ ਮੈਨੂੰ।
ਕਿ ਉਹੀ ਫਿਰ ਭਾਈ ਜਿਹੜੀ ਲੰਕਾ ਬਣੀ ਸੀ, ਫਿਰ ਕਿਤੇ ਰਾਵਣ ਕੋਲੇ ਆਈ ਸੀ। ਉਹਦਾ ਹਠ ਸੀ, ਜਿੱਦ ਸੀ ਭਾਈ, ਇਸਤਰੀ ਹਠ। ਤੇ ਰਾਵਣ ਇੰਨਾ ਗੁਣੀਕਾਰੀ ਹੋਣ ਤੋਂ ਬਾਅਦ ਇੱਕ ਔਗਣ ਕਰਕੇ, ਹੁਣ ਅਸੀਂ ਮੂਰਖ ਬੰਦੇ ਆ, ਉਹਦੇ ਇੱਕ ਔਗਣ ਦੇ ਪਿੱਛੇ ਤੁਰੇ ਫਿਰਦੇ ਆ। ਹਰ ਦੁਸਹਿਰੇ ਨੂੰ ਸਾਡਾ ਕੋਈ ਉਹਦੇ ਨਾਲ ਮਤਲਬ ਨਹੀਂ, ਸੰਬੰਧ ਨਹੀਂ ਹੈ। ਉਹ ਜਿੰਨਾਂ ਦਾ ਹੈਗਾ ਉਹ ਕਰਦੇ ਕਰੀ ਜਾਣ। ਭਾਈ ਤੁਸੀਂ ਉਹਦੇ ਵਿੱਚੋਂ ਗਿਆਨ ਕੱਢੋ। ਜੇ ਗਿਆਨ ਕੱਢਿਆ ਹੁੰਦਾ ਹੈ, ਜੇ ਤੁਹਾਡੇ ਅੰਦਰ ਇਹ ਗੱਲ ਆ ਜਾਂਦੀ ਕਿ ਉਹਨੇ ਚਾਰ ਵੇਦ ਚੇਤੇ ਸੀ ਕਿ ਮੈਨੂੰ ਘੱਟੋ ਘੱਟ ਜਪਜੀ ਸਾਹਿਬ ਵੀ ਕੰਠ ਹੋ ਜਾਵੇ, ਮੈਂ ਵੀ ਕੁਝ ਐਸਾ ਤਰੀਕਾ ਲੱਭਾਂ, ਰਾਵਣ ਤੋਂ ਸਿੱਖਾਂ ਕਿ ਤੂੰ ਭਾਈ ਚਾਰ ਵੇਦ ਕਿਵੇਂ ਕੰਠ ਕੀਤੇ ਆ, ਮੈਨੂੰ ਸਿਖਾ ਦੇ, ਮੈਨੂੰ ਵੀ ਗੁਣ ਦੇ ਦੇ ਕਿ ਤੇਰੇ ਕੋਲ ਜਿਹਨੂੰ ਸਾਰੀ ਦੁਨੀਆ ਮੰਨਦੀ ਹੈ, ਜਿਹਨੂੰ ਸ਼ਿਵਜੀ ਸ਼ਿਵਜੀ ਕਹਿ ਕੇ ਸਾਰੇ ਧਿਆਉਂਦੇ ਐ, ਉਹ ਤੇਰਾ ਮੁਰੀਦ ਕਿਵੇਂ ਹੋ ਗਿਆ, ਤੇਰੇ ਤੋਂ ਪਾਠ ਪੂਜਾ ਕਿਵੇਂ ਕਰਾਈ, ਮੈਨੂੰ ਵੀ ਗੁਣ ਦੱਸ ਦੇ। ਇਹ ਗੁਣ ਨਹੀਂ ਚੱਕਿਆ, ਬਸ ਇੱਕੋ ਹੀ ਲੱਭਿਆ ਕਿ ਮਾਤਾ ਸੀਤਾ ਨੂੰ ਲੈ ਗਏ। ਤੁਹਾਡਾ ਕੀ ਰਿਸ਼ਤਾ ਸੀ ਮਾਤਾ ਸੀਤਾ ਨਾਲ? ਕਦੇ ਕਿਹਾ ਮਾਤਾ ਸੀਤਾ ਦੇ ਕਦੇ ਮੰਦਿਰ ਗਏ ਹੋ? ਬਸ ਫੂਕਣਾ ਜ਼ਰੂਰ ਹੈ, ਔਗਣ ਦੇਖਣਾ। ਗੁਣ ਅਵਗਣ ਸਭ ਵੇਖੇ, ਇਨ ਬਿਨ ਜੰਤ ਨ ਕੋਈ, ਮਿਰਦ ਸੁਗੰਧ ਸੁੰਦਰ ਪਰ ਕੰਟਕ ਵੀ ਹੋਏ। ਕਿ ਇਨਸਾਨ ਨੂੰ ਹਮੇਸ਼ਾ ਦੂਸਰੇ ਦੇ ਗੁਣਾਂ ਨੂੰ ਖਿੱਚੋ ਆਪਣੇ ਵੱਲ, ਕਿ ਉਹਦੇ ਕੋਲ ਜਿੰਨੇ ਗੁਣ ਆ ਭਾਈ ਮੈਂ ਤੋਂ ਸਿੱਖਿਆ ਲੈ ਲਵਾਂ। ਹੁਣ ਮਿਸਤਰੀ ਹੁੰਦੇ ਆ, ਆਮ ਹੀ ਦੇਖਦੇ ਆ ਆਪਾਂ ਕਿ ਆਪਾਂ ਗੱਡੀ ਮੋਟਰ ਠੀਕ ਹੈ, ਉਹ ਕਿੰਨੇ ਲਿਬੜੇ ਤਿਬੜੇ ਪਏ ਜਾਂਦੇ ਆ, ਸਮਾਨ ਇੱਧਰ ਉੱਧਰ ਖਿੰਡਿਆ ਪਿਆ ਹੁੰਦਾ, ਸਭ ਕੁਝ ਹੁੰਦਾ, ਪਰ ਉਹਦੇ 'ਚ ਕਲਾਕਾਰੀ ਨਹੀਂ ਹੁੰਦੀ ਹੈ। ਹੁਣ ਸਮਝਦਾਰ ਬੰਦਾ ਉਹਦੀ ਕਲਾਕਾਰੀ ਵੱਲ ਦੇਖਦਾ ਵੀ ਜਿਹੜਾ ਕੰਮ ਇਹ ਕਰ ਰਿਹਾ ਮੈਂ ਸਿੱਖ ਲਵਾਂ, ਤਾਂ ਕਿ ਮੈਨੂੰ ਕੱਲ ਨੂੰ ਜੇ ਕੋਈ ਐਸੀ ਦੁੱਖ ਤਕਲੀਫ ਬਿਪਤਾ ਪੈਂਦੀ ਹੈ, ਗੱਡੀ ਮੋਟਰ 'ਚ ਕੋਈ ਘਾਟ ਵਾਧ ਹੁੰਦੀ ਹੈ, ਕੋਈ ਪ੍ਰੋਬਲਮ ਆਉਂਦੀ ਹੈ, ਮੈਂ ਖੁਦ ਠੀਕ ਕਰ ਲਾਂ। ਜੇ ਦੂਰ ਬੈਠਾ ਕਹੀ ਇਹ ਤਾਂ ਮੁਸ਼ਕ ਮਾਰਦਾ, ਇਹ ਤਾਂ ਕੱਪੜੇ ਖਰਾਬ ਨੇ, ਇਹਦਾ ਐ ਆ ਉਹ ਆ, ਤੇਰੇ ਅੰਦਰ ਗੁਣ ਨਹੀਂ ਆਉਣਾ, ਤੇਰੇ ਅੰਦਰ ਔਗਣ ਆ ਜਾਣਾ। ਔਗਣਾਂ ਦਾ ਭਰਿਆ ਤੂੰ ਹੈ ਭਾਈ, ਔਗਣੀ ਭਰਿਆ ਸਰੀਰ ਹੈ ਕਿਉ ਸੰਤੋ ਨਿਰਮਲ ਹੋਏ। ਹੁਣ ਮਾਇਆਧਾਰੀ ਦੀ ਗੱਲ ਚੱਲਦੀ ਹੈ ਭਾਈ ਕਿ ਇਨਸਾਨ ਗੁਣ ਔਰ ਔਗਣ ਦੋਨਾਂ ਵਿੱਚ ਹੀ ਹੁੰਦੇ ਹੈ। ਇਹ ਸਭ ਕੁਝ ਉਸ ਵਾਹਿਗੁਰੂ ਨੇ ਪਾਏ ਹੋਏ ਹੈ, ਤੇਰੇ ਕਰਮਾਂ ਦੇ ਮੁਤਾਬਕ ਤੈਨੂੰ ਦਿੱਤੇ ਹੋਏ ਹੈ। ਪਰ ਜਦੋਂ ਉਹ ਮਿਹਰਬਾਨ ਹੋ ਜਾਵੇ, ਉਹਦੀ ਕਿਰਪਾ ਹੋ ਜਾਵੇ, ਦ੍ਰਿਸ਼ਟੀ ਹੋ ਜਾਵੇ, ਫਿਰ ਤਾਂ ਭਾਈ ਉਹ ਭਿਖਾਰੀ ਨੂੰ ਵੀ ਰਾਜਾ ਬਣਾ ਦਿੰਦਾ ਹੈ। ਜਲ ਤੇ ਥਲ ਕਰ ਥਲ ਤੇ ਕੂਆ, ਕੂਪ ਤੇ ਮਿਹਰ ਕਰਾਵੇ। ਜਦੋਂ ਉਹਦੀ ਕਿਰਪਾ ਹੁੰਦੀ ਹੈ ਨਾ, ਫਿਰ ਸਮੁੰਦਰ ਨੂੰ ਵੀ ਰੇਤਲਾ ਬਣਾ ਦਿੰਦਾ।
ਤੇ ਜਦੋਂ ਉਹਦੀ ਕਿਰਪਾ ਹੋ ਗਈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜਦੋਂ ਉਹਦੀ ਨਜ਼ਰ ਹੋ ਜਾਂਦੀ ਹੈ ਫਿਰ ਲੱਖਾਂ ਖੁਸ਼ੀਆਂ ਆ ਜਾਂਦੀਆਂ। ਜਦੋਂ ਨਜ਼ਰ ਪਲਟ ਗਈ, ਨਜ਼ਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ। ਰਾਜਿਆਂ ਨੂੰ ਵੀ ਘਾਹ ਖਾਣ ਲਾਉਂਦਾ। ਪਾਤਸ਼ਾਹ ਕਹਿੰਦੇ ਐਵੇਂ ਕਿਤੇ ਮਾਣ ਘਮੰਡ 'ਚ ਨਾ ਰਿਹਾ ਕਰ, ਬਾਣੀ ਨੂੰ ਪੜ੍ਹਿਆ ਕਰ, ਸੁਣਿਆ ਕਰ। ਕਿ ਬਾਣੀ ਕਹਿੰਦੀ ਹੈ ਵੀ ਜੇ ਉਹਦੀ ਨਜ਼ਰ ਪੁੱਠੀ ਹੋ ਗਈ ਨਾ, ਉਹਨੇ ਤਾਂ ਰਾਜਾ ਨੂੰ ਘਾਹ ਖਿਲਾਤਾ, ਮੈਂ ਕੀ ਚੀਜ਼ ਆ। ਤੇ ਜਦੋਂ ਉਹਦੀ ਮਿਹਰ ਬਖਸ਼ਿਸ਼ ਹੋ ਗਈ, ਉਹਨੇ ਭਿਖਾਰੀ ਵੀ ਰਾਜੇ ਬਣਾ ਦਿੱਤੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹਨੇ ਭਿਖਾਰੀਆਂ ਨੂੰ ਵੀ ਰਾਜੇ ਬਣਾ ਦਿੱਤਾ। ਉਹਨੇ ਤਾਂ ਭਾਈ ਰੇਗਿਸਤਾਨ ਦੇ ਵਿੱਚ ਫੁੱਲ ਉਗਾ ਦਿੱਤੇ। ਉਹ ਤਾਂ ਪੱਥਰਾਂ 'ਚ ਵੀ ਫੁੱਲ ਉਗਾਉਣ ਦੀ ਸਮਰੱਥਾ ਰੱਖਦਾ। ਉਹਨੂੰ ਕਿਤੋਂ ਸਵਾਲ ਜਵਾਬ ਜਾਂ ਕਿਤੋਂ ਧਿਆਉਣਾ ਨਹੀਂ ਪੈਂਦਾ, ਉਹਦੀ ਕਿਰਪਾ ਹੋ ਜਾਂਦੀ ਹੈ। ਕਿ ਜਦੋਂ ਉਹਦੀ ਕਿਰਪਾ ਹੋਈ ਤੇ ਬੀਬੀ ਰਜਨੀ ਦੇ ਭਾਗ ਜਾਗੇ ਅੱਜ, ਤੇ ਖੁਦ ਅਕਾਲ ਪੁਰਖ ਭਾਵ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਉਸ ਬੀਬੀ ਕੋਲ ਚੱਲ ਕੇ ਗਏ। ਕਿ ਸਾਰੀ ਸਾਖੀ ਆਪਾਂ ਸੁਣੀ ਹੈ ਕਿਸ ਤਰ੍ਹਾਂ ਪਿੰਗਲੇ ਦਾ ਉਧਾਰ ਹੋਇਆ, ਕਿਵੇਂ ਹੋਇਆ ਬਈ। ਕਿ ਖੁਦ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਖੁਦ ਅਕਾਲ ਪੁਰਖ ਨੇ ਬਈ। ਆਪਣੇ ਗੁਰੂ ਸਾਹਿਬਾਨਾਂ ਨੂੰ ਹਮੇਸ਼ਾ ਅਕਾਲ ਪੁਰਖ ਸਮਝਿਆ ਕਰੋ। ਕਿ ਆਪਣੇ ਗੁਰੂ ਸਾਹਿਬਾਨਾਂ ਨੂੰ ਅਕਾਲ ਪੁਰਖ ਸਮਝੋ। ਗੁਰੂ ਸਾਹਿਬਾਨ ਹੀ ਕਿਉਂ ਕੱਲੇ ਭਾਈ, ਜਿਹੜੇ ਉਹਦੀ ਭਗਤੀ ਕਰਕੇ ਉਹਦੇ ਵਿੱਚ ਸਮਾ ਜਾਂਦੇ ਆ। ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨ ਜਾਣੋ ਮਾਨਸ ਦੇਹਾ। ਤੁਸੀਂ ਬੰਦਿਆਂ ਦਾ ਕੀ ਜਾਣੋਗੇ, ਤੁਸੀਂ ਤਾਂ ਗੁਰਾਂ ਨੂੰ ਦੇਹੀਆਂ 'ਚ ਵਾੜਿਆ ਪਿਆ। ਗੁਰੂ ਉੱਥੇ ਗਿਆ, ਗੁਰੂ ਇੱਥੇ ਗਿਆ, ਗੁਰੂ ਹੈ ਕਿੱਥੇ ਰਹੀ ਹੈ ਦੱਸੋ ਬਈ। ਜੈ ਜੈ ਪੇਖੂ ਤੈ ਹਜੂਰ ਦੂਰ ਕਤਹੂ ਨਾ ਜਾਈ। ਇਹ ਤਾਂ ਭਾਈ ਦੁਕਾਨਾਂ ਬਣਾਈਆਂ ਹੋਈਆਂ, ਇੱਥੇ ਗੁਰੂ ਇੱਥੇ ਆਇਆ ਸੀ, ਗੁਰੂ ਇੱਥੇ ਆਇਆ ਸੀ। ਬਿਜ਼ਨਸ ਆ ਭਾਈ ਉਹ ਤਾਂ। ਕਿਤੇ ਨੇ ਇਹ ਨਹੀਂ ਅੱਜ ਤੱਕ ਬਣਾਇਆ ਭਾਈ ਇੱਥੇ ਗੁਰੂ ਸਾਹਿਬਾਨ ਆਏ ਸੀ ਕਿ ਇੱਥੇ ਹੁਣ ਆਪਾਂ ਉਹਨਾਂ ਦੀ ਯਾਦ ਵਿੱਚ ਸਕੂਲ ਬਣਾਉਣਾ ਹੈ, ਆਪਾਂ ਉਹਨਾਂ ਦੀ ਯਾਦ ਵਿੱਚ ਹਸਪੀਟਲ ਬਣਾਉਣਾ। ਉੱਥੋਂ ਆਮਦਨ ਆਉਣੀ ਥੋੜ੍ਹੀ ਹੈ, ਉੱਥੋਂ ਤਾਂ ਜਾਣੀ ਹੈ। ਬਣਾਈਏ ਗੁਰਦੁਆਰਾ ਜਿੱਥੇ ਸਾਡੇ ਕੰਮ ਕਾਰ ਚੱਲਣ, ਬਿਜ਼ਨਸ ਚੱਲਣ। ਬਸ ਆਹ ਸਾਰੇ ਖੇਲ ਇਹਨਾਂ ਦੇ ਬਣਾਏ ਹੋਏ ਆ। ਗੁਰੂ ਪਾਤਸ਼ਾਹ ਨੇ ਸਾਨੂੰ ਕੇਵਲ ਤੋਂ ਕੇਵਲ ਅਕਾਲ ਪੁਰਖ ਦੇ ਸ਼ਬਦ ਨਾਲ ਜੋੜੇ ਹੈ। ਸ਼ਬਦ ਗੁਰੂ ਪਾਤਸ਼ਾਹ ਕਹਿੰਦੇ ਜੇ ਜਾਣ ਲੱਗੇ ਨਾ, ਜਦੋਂ ਗੁਰੂ ਪਾਤਸ਼ਾਹ ਹਜ਼ੂਰ ਸਾਹਿਬ ਤੋਂ ਆਪਣਾ ਸਰੀਰ ਤਿਆਗਿਆ ਤੇ ਸਿੱਖ ਕਹਿੰਦੇ ਮਹਾਰਾਜ ਕਿਹਦੇ ਲੜ ਲੱਗ ਗਏ? ਕਹਿੰਦੇ ਜਿਹਦੇ ਲੜ ਤੁਹਾਨੂੰ ਗੁਰੂ ਨਾਨਕ ਸਾਹਿਬ ਨੇ ਲਾਏ ਹੋਏ ਬਈ, ਉਹਦੇ ਲੜ ਹੀ ਰਹੋਗੇ, ਉਹ ਮੈਂ ਬਦਲਣਾ ਥੋੜੀ ਹੈ ਕੋਈ। ਇੱਥੇ ਤੁਹਾਨੂੰ ਗਿਆਨ ਦੇਣ ਆਏ ਸੀ ਸਰੀਰ ਦੇ ਵਿੱਚ, ਸਮਝਾਉਣ ਆਏ ਸੀ ਕਿ ਤੁਸੀਂ ਸ਼ਬਦ ਦਾ ਪੱਲਾ ਨਹੀਂ ਛੱਡਣਾ। ਸ਼ਬਦ ਗੁਰੂ ਸੁਰਤ ਤੁਨ ਚੇਲਾ।
ਕਿ ਆਪਣੀ ਸੁਰਤ ਨੂੰ ਕੇਵਲ ਤੋਂ ਕੇਵਲ ਸ਼ਬਦ ਦੇ ਨਾਲ ਜੋੜਨਾ। ਸਿੱਖ ਨੂੰ ਪੁੱਛੋ ਤੂੰ ਕਿੱਥੇ ਕਿੱਥੇ ਜੁੜਿਆ ਹੋਇਆ ਹੈ, ਇਹਦੀਆਂ ਡੇਰੇ ਨਹੀਂ ਮੁੱਕਦੇ, ਇਹਦੀਆਂ ਕੰਧਾਂ ਨਹੀਂ ਮੁੱਕਦੀਆਂ, ਫਲਾਨਾ ਬਾਬੇ ਦਾ ਜਗ੍ਹਾ, ਫਲਾਣੇ ਬਾਬੇ ਜਗ੍ਹਾ। ਭਾਈ ਇੱਕ ਸ਼ਬਦ ਨਾਲ ਜੁੜ। ਇੱਥੋਂ ਹੀ ਬਚਨ ਨਹੀਂ ਮਿਲਦਾ, ਕਹਿੰਦੇ ਮੈਂ ਸਿੱਖ ਹਾਂ। ਸਿੱਖ ਦੁਨੀਆ 'ਚ ਬਿਰਲਾ ਹੀ ਹੁੰਦਾ ਕੋਈ ਬਈ, ਪੂਰੀ ਦੁਨੀਆ ਫੋਲੋਗੇ ਖੋਲੋਗੇ, ਸਿੱਖ ਤਾਂ ਇੱਕੋ ਹੀ ਦਿਖਿਆ ਸੀ ਉਦੋਂ ਭਾਈ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ। ਉਹ ਇੱਕੋ ਹੀ ਸਿੱਖ ਦਿਖੇ ਸੀ, ਭਾਵੇਂ ਹੈ ਤਾਂ ਬਹੁਤ ਸੀ ਉੱਥੇ, ਪਰ ਅਸਲ ਜਿਹਨੂੰ ਸਿੱਖ ਕਿਹਾ, ਜਿਹਨੂੰ ਗੁਰਤਾ ਗੱਦੀ ਤੇ ਬਿਠਾਇਆ ਕਿ ਭਾਈ ਇਸਨੇ ਪੂਰਨ ਸਿੱਖਿਆ ਲੈ ਲਈ ਹੈ। ਭਾਵੇਂ ਉੱਥੇ ਬਾਬਾ ਬੁੱਢਾ ਜੀ ਸੀ, ਕੋਈ ਘੱਟ ਬੰਦਗੀ ਵਾਲੇ ਨਹੀਂ, ਬ੍ਰਹਮ ਗਿਆਨੀ ਸੀ, ਹੋਰ ਵੀ ਮਹਾਨ ਹਸਤੀਆਂ ਸੀ ਭਾਈ, ਸੇਵਾਦਾਰ ਸੀ, ਪਰ ਜਿਹਨੇ ਸਿੱਖਿਆ ਆਪਣੀ ਕੰਪਲੀਟ ਕਰ ਲਈ, ਉਸ ਨੂੰ ਹੀ ਗੁਰੂ ਨਾਨਕ ਸਾਹਿਬ ਨੇ ਆਪਣਾ ਰੂਪ ਦੇ ਦਿੱਤਾ। ਉਸੇ ਤਰ੍ਹਾਂ ਹੀ ਭਾਈ ਜਿਹੜੇ ਗੁਰਬਾਣੀ ਦੁਆਰਾ ਅਕਾਲ ਪੁਰਖ ਦੀ ਸੰਪੂਰਨ ਸਿੱਖਿਆ ਗ੍ਰਹਿਣ ਕਰ ਲੈਂਦੇ ਆ, ਉਹ ਵੀ ਖੁਦ ਅਕਾਲ ਪੁਰਖ ਹੀ ਬਣ ਜਾਂਦੇ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹਰ ਜਨ ਐਸਾ ਚਾਹੀਏ। ਹਰੀ ਦਾ ਜਨ ਕਿੱਦਾਂ ਦਾ ਹੁੰਦਾ? ਪਾਤਸ਼ਾਹ ਕਹਿੰਦੇ ਜੈਸਾ ਹਰ ਹੀ ਹੋਏ। ਹਰੀ ਦਾ ਜਨ ਹਮੇਸ਼ਾ ਹਰੀ ਵਰਗਾ ਹੀ ਹੋਣਾ ਚਾਹੀਦਾ, ਫਿਰ ਕਿਤੇ ਗੱਲ ਬਣਨੀ ਹੈ। ਹੁਣ ਸਿੱਖ ਨੂੰ ਪੁੱਛੇ, ਇਨਸਾਨ ਨੂੰ ਪੁੱਛੋ ਇਸ ਦੁਨੀਆ ਦੇ ਨੂੰ ਕਿ ਬਾਕੀ ਤੂੰ ਹਰੀ ਵਰਗਾ ਹੈਗਾ, ਤੇਰੇ ਵਿੱਚ ਤਾਂ ਆਈ ਕੋ ਘਮੰਡ ਨਹੀਂ ਜਾਂਦਾ, ਜਾਤ ਪਾਤ ਵਾਲਾ, ਉੱਚ ਨੀਚ ਮਾਇਆ ਵਾਲੀ। ਉਹ ਜਿਹਦੇ ਕੋਲ ਪੂਰੀ ਸ੍ਰਿਸ਼ਟੀ ਹੈ, ਸ੍ਰਿਸ਼ਟੀ ਦਾ ਮਾਲਕ ਆ, ਤਿੰਨਾਂ ਲੋਕਾਂ ਦਾ ਮਾਲਕ ਆ, ਉਹਦੇ ਵਿੱਚ ਕੋਈ ਘਮੰਡ ਨਹੀਂ ਹੈ। ਉਹ ਹਰ ਜਗ੍ਹਾ ਤੇ ਇੱਕੋ ਹੀ ਵਰਤਾਰਾ ਕਰਦਾ, ਭਾਵੇਂ ਤੂੰ ਧਰਮੀ ਹੈ ਜਾਂ ਨਹੀਂ ਹੈ, ਸਭ ਨੂੰ ਧੁੱਪ ਛਾਂ ਮੌਸਮ ਜੋ ਕੁਛ ਹੈ ਸਭ ਕੁਛ ਇੱਕੋ ਜਿਹਾ ਦੇਣਾ, ਕੋਈ ਬਦਲਾਵ ਨਹੀਂ ਉਹਦੇ ਵਿੱਚ। ਕੀ ਭਾਈ ਤੇਰੇ ਅੰਦਰ ਐਸੀ ਭਾਵਨਾ ਹੋਈ ਹੈ, ਫੇਰ ਹੀ ਤਾਂ ਹਰੀ ਦਾ ਜਨ ਬਣੇਗਾ। ਹਰ ਜਨ ਐਸਾ ਚਾਹੀਏ। ਹਰ ਜਨ ਤੋਂ ਭਾਵ ਗੁਰੂ ਨਾਨਕ ਸਾਹਿਬ ਤੇ ਵੀ ਆ ਜਾਓ, ਉਹ ਵੀ ਹਰੀ ਦੇ ਜਨ ਨੇ ਤੇ ਹਰੀ ਪ੍ਰਮਾਤਮਾ ਹੀ ਨੇ। ਤੇ ਭਾਈ ਤੈਨੂੰ ਵੀ ਗੁਰੂ ਨਾਨਕ ਸਾਹਿਬ ਵਰਗਾ ਹੀ ਬਣਨਾ ਪੈਣਾ ਵਾ, ਉਹਦੀਆਂ ਸਿੱਖਿਆਵਾਂ ਤੇ ਚੱਲਣਾ ਪਵੇਗਾ। ਉਹ ਤੁਰਦੇ ਨੇ ਸੂਦਰਾਂ ਦੇ ਨਾਲ, ਉਹਨਾਂ ਨੇ ਕੋਈ ਜਾਤ ਪਾਤ ਨਹੀਂ ਤੇ ਉਹਨਾਂ ਦਾ ਆਈ ਇਸ ਕੰਮ ਵਾਸਤੇ ਦੀ ਖਤਮ ਕਰਨ ਵਾਸਤੇ। ਤੇ ਸਾਡੇ ਲਾਣੇ 'ਚ ਕੁਛ ਜ਼ਿਆਦਾ ਤੁਰੀ ਫਿਰਦੀ ਏ ਕਿ ਬਾਕੀ ਸਭ ਕੁਝ ਹੋ ਜੂ, ਪਰ ਇਹ ਚੀਜ਼ ਨਹੀਂ ਛੱਡਦੀ ਇਹ ਘਮੰਡ ਹੰਕਾਰ। ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਮੈਂ ਤਾਂ ਇਹਨਾਂ ਨੂੰ ਮੂਰਖਾਂ ਦਾ ਮੂਰਖ ਕਹਿਣਾ, ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਹੀਂ ਨਾ। ਕਹਿੰਦੇ ਜਿਹੜੇ ਗੱਲ ਨਹੀਂ ਮੰਨਦੇ ਨਾ, ਉਹਨਾਂ ਤੋਂ ਮੈਂ ਮੂਰਖਾਂ ਦਾ ਵੀ ਮੂਰਖ ਕਹਿਣਾ ਵਾ, ਪਾਤਸ਼ਾਹ ਕਹਿੰਦੇ। ਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਆ, ਸਾਰੀ ਗੱਲ ਗੁਰਬਾਣੀ ਕਹਿੰਦੀ ਏ।
ਹੁਣ ਬੀਬੀ ਰਜਨੀ ਨੇ ਇਹ ਦਿਖਾ ਦਿੱਤਾ ਸੰਸਾਰ ਨੂੰ ਕਿ ਜੇ ਤੁਹਾਡੇ ਕਰਮ ਇੱਥੇ ਸਹੀ ਨੇ ਨਾ, ਤੇ ਪ੍ਰਮਾਤਮਾ ਉੱਥੇ ਖੁਸ਼ ਹੋ ਜਾਂਦਾ। ਅੱਜ ਜਦ ਕਿਰਪਾ ਹੋ ਗਈ, ਇਹ ਖੁੱਲ ਗਏ ਭੰਡਾਰੇ ਗਿਆਨ ਵਾਲੇ, ਨਜ਼ਰ ਵਾਲਾ ਸਾਰਾ ਹੀ ਜੋ ਦਰਬਾਰ ਸੀ ਖੁੱਲ ਚੁੱਕਿਆ ਸੀ। ਤੇ ਕਿੱਡਾ ਵੱਡਾ ਮਾਣ ਸਤਿਕਾਰ ਹੈ ਅੱਜ। ਐਸਾ ਕੋਈ ਸ਼ਖਸ ਹੈ ਕਿ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜਾਈਏ, ਸ੍ਰੀ ਹਰਿਮੰਦਰ ਸਾਹਿਬ ਨਾ ਦੇਖੀਏ, ਜਾ ਕੇ ਉੱਥੇ ਦਰਸ਼ਨ ਨਾ ਕਰੀਏ, ਤੇ ਹਰਿਮੰਦਰ ਸਾਹਿਬ ਗਏ ਆ, ਐਸਾ ਕਦੇ ਹੋ ਸਕਦਾ ਕਿ ਸਿੱਖ ਭਾਵੇਂ ਪੂਰਨ ਸਰੀਰ ਦਾ ਇਸ਼ਨਾਨ ਕਰਾਵੇ, ਭਾਵੇਂ ਚੂਲਾ ਲਵੇ, ਕੁਛ ਕਰੇ, ਪਰ ਬੀਬੀ ਰਜਨੀ ਦੀ ਉਸ ਸਥਾਨ ਦੇ ਉੱਤੇ ਜ਼ਰੂਰ ਪਹੁੰਚਦਾ, ਨਮਸਤਕ ਹੁੰਦਾ। ਇੱਕ ਗਰੀਬ ਨੂੰ ਐਡਾ ਵੱਡਾ ਮਾਣ ਦਿੱਤਾ ਸੀ। ਪਤੀ ਪਿੰਗਲਾ ਸੀ, ਕੋਹੜੀ ਸੀ, ਪਰ ਉਹਦੀ ਸੇਵਾ ਨੇ ਦਿਖਾ ਦਿੱਤਾ। ਸਾ ਸੇਵਾ ਕੀਤੀ ਸਫਲ ਹੈ ਜਿ ਸਤਿਗੁਰ ਕਾ ਮਨ ਮੰਨੇ, ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਪੰਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਤੂੰ ਸੇਵਾ ਤਾਂ ਬਹੁਤ ਕਰਦਾ, ਆਪਾਂ ਵੀ ਜੋ ਕੁਝ ਕਰਦੇ ਆਂ ਬਈ, ਇਹ ਦੁਨੀਆ ਨੂੰ ਕਦੇ ਨਾ ਦਿਖਾਓ ਕਿ ਤੂੰ ਮੰਨ ਜਾ, ਤੇਰੇ ਤੋਂ ਭਾਈ ਮੈਂ ਕੀ ਲੈਣਾ, ਤੇਰੇ ਕੋਲ ਸੱਚਖੰਡ ਹੈ। ਉਹ ਜਿਹਦੇ ਕੋਲ ਸੱਚਖੰਡ ਹੈ, ਭਾਵ ਜਿਹਦੇ ਚਰਨਾਂ 'ਚ ਜਾ ਕੇ ਮੈਂ ਬਹਿਣਾ ਵਾਂ, ਜਿਹਦੇ ਕਰਕੇ ਮੈਨੂੰ ਦੇਹੀ ਮਿਲੀ ਹੈ, ਜਿਹਦੇ ਕਰਕੇ ਮੈਂ ਧਰਮ ਦੇ ਕਰਮ ਕਰ ਰਿਹਾ, ਉਹ ਜਗ੍ਹਾ ਤਾਂ ਅਕਾਲ ਪੁਰਖ ਕੋਲੇ ਹੈ। ਮੈਂ ਦੇਖਦਾ ਮੇਰਾ ਅਕਾਲ ਪੁਰਖ ਕਿਵੇਂ ਖੁਸ਼ ਹੋਵੇਗਾ। ਕਿ ਅਕਾਲ ਪੁਰਖ ਮੇਰੇ ਹਰ ਸਮੇਂ ਸਹਾਈ ਹੈ, ਅੰਦਰ ਬਾਹਰ ਦੀ ਸਭ ਜਾਣਦਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਜੇ ਵਾਹਿਗੁਰੂ ਸਭ ਕੁਝ ਜਾਣਦਾ, ਮੈਂ ਉਹਨੂੰ ਖੁਸ਼ ਕਰਾਂ। ਦੁਨੀਆ ਦਾ ਕੀ ਹੈ ਬਈ, ਤੂੰ ਕੁਛ ਕਰ ਲੈ, ਦੁਨੀਆ ਨੇ ਤੈਨੂੰ ਨਾ ਚੰਗੇ ਨੂੰ ਛੱਡਣਾ ਨਾ ਮਾੜੇ ਨੂੰ ਛੱਡਣਾ। ਕਿ ਤੂੰ ਭਾਵੇਂ ਕੁਝ ਵੀ ਕਰ ਲੈ। ਉਹ ਕਹਿੰਦੇ ਨਾ ਸਿਆਣੇ ਕਿ ਦਾਤੀ ਇੱਕ ਦੰਦੇ ਵਾਸਤੇ ਮੂੰਹ ਹੁੰਦੇ ਆ ਉਹਦੇ, ਇੱਕੋ ਪਾਸੇ ਵੱਢਦੀ ਹੈ, ਕਿ ਦੁਨੀਆ ਦੋਨੇ ਪਾਸੇ ਵੱਢਦੀ ਹੈ, ਕੁਝ ਵੀ ਕਰ ਲੈ ਭਾਈ, ਰਹੋ ਵਿਚਾਰ। ਤੇ ਅੱਜ ਬੀਬੀ ਰਜਨੀ ਨੂੰ ਇੰਨਾ ਮਾਣ ਤਾਣ ਮਿਲਿਆ, ਆਦਰ ਸਤਿਕਾਰ ਮਿਲਿਆ, ਸੰਸਾਰ ਨੂੰ ਸਿਖਾਇਆ। ਇਹ ਇਤਿਹਾਸ ਕੋਈ ਮਨੋਰੰਜਨ ਨਹੀਂ ਹੁੰਦਾ ਕਿ ਤੁਹਾਡਾ ਮਨੋਰੰਜਨ ਕਰ ਦਿੱਤਾ। ਭਾਵ ਹਰ ਮਾਤਾ ਭੈਣ ਨੂੰ ਵੀ ਇਸੇ ਤਰ੍ਹਾਂ ਦਾ ਜੀਵਨ ਅਖਤਿਆਰ ਕਰਨਾ ਚਾਹੀਦਾ। ਅਖਤਿਆਰ ਕਰੋ, ਪਤੀ ਜੈਸਾ ਵੀ ਹੈ ਕਿ ਆਪਣਾ ਧਰਮ ਨਾ ਛੱਡੋ, ਕਿ ਆਪਣੇ ਮਾਰਗ ਤੇ ਸਹੀ ਚੱਲਦੇ ਜਾਓ। ਹੁਣ ਐਸੇ ਅੱਗੇ ਵੀ ਇਤਿਹਾਸ ਬਹੁਤ ਸਰਵਣ ਕਰਾਂਗੇ ਭਾਈ। ਸੋ ਆਪ ਜੀ ਆਪਣੇ ਜੀਵਨ ਨੂੰ ਗੁਰਬਾਣੀ ਦੇ ਮੁਤਾਬਕ ਢਾਲੋ। ਇਹ ਨਾ ਦੇਖੋ ਦੁਨੀਆ ਕਿਹੜੇ ਮਾਰਗ ਤੇ ਤੁਰੇ, ਤੁਰਦੇ ਜਾਓ ਭਾਈ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਕਰਤਾ ਆਪ ਭੁੱਲੇ ਨਾ ਭੁੱਲੇ ਕਿਸੇ ਦਾ ਭੁਲਾਇਆ। ਦੁਨੀਆ ਦੀ ਗੱਲ ਨਾ ਕਰ ਭਾਈ, ਦੁਨੀਆ ਦੀ।